ਬੱਚਿਆਂ ਨੂੰ ਪੜ੍ਹਾਉਣਾ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਹੈ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਬਹੁਤ ਕਮਾਲ ਦਾ ਇਨਫਰਾਸਟ੍ਰਕਚਰ ਆ ਰਿਹਾ ਹੈ ਔਰ ਬੱਚੇ ਜਿਹੜੇ ਨੇ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀਆਂ ਚ ਦਾਖਲਾ ਦਵਾਇਆ ਜਾ ਰਿਹਾ ਉਹਨਾਂ ਦੇ ਮਾਪਿਆਂ ਵੱਲੋਂ ਇਸੇ ਤਰ੍ਹਾਂ ਹੀ ਆਮ ਆਦਮੀ ਕਲੀਨਿਕ ਤੇ ਹਸਪਤਾਲਾਂ ਦਾ ਕਾਇਆਪਲਟ ਹੋ ਰਿਹਾ ਬਜ਼ੁਰਗਾਂ ਦਾ ਇਲਾਜ ਕਰਾ ਰਹੇ ਆ ਇਸੇ ਤਰ੍ਹਾਂ ਹੀ ਨੌਕਰੀਆਂ ਦੇ ਰਹੇ ਆ 56856 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਰਾ ਜੋ ਮਰਜੀ ਮੰਨੋ ਮੈਂ ਤੁਹਾਡੇ ਸਾਹਮਣੇ ਖੜਾ 56856 ਨੌਕਰੀਆਂ ਦੇ ਕੇ ਕੋਈ ਕੈਸ਼ ਨਹੀਂ ਕੋਈ ਫਰਮਾਇਸ਼ ਨਹੀਂ ਨੋ ਕੈਸ਼ ਨੋ ਫਰਮਾਇਸ਼ ਬਸ ਨੰਬਰ ਆ ਗਏ ਤਾਂ ਪੰਜਾਬ ਸਰਕਾਰ ਤੁਹਾਨੂੰ ਨੌਕਰੀ ਦੇਊਗੀ ਮੈਂ ਪਿੰਡਾਂ 'ਚ ਗਿਆ ਮੈਨੂੰ ਨਹੀਂ ਪਤਾ ਹੁੰਦਾ ਸੀ ਪਿੰਡਾਂ ਵਾਲੇ ਆਪ ਦੱਸਦੇ ਸਾਡੇ ਪਿੰਡ 'ਦੱਸ ਨੌਕਰੀਆਂ ਮਿਲ ਗਈਆਂ ਤੁਸੀਂ ਜਾਇਆ ਕੋਟ ਧਰਮਚੰਦ ਕਲਾਂ ਕੋੜ ਧਰਮਚੰਦ ਕੱਲ ਜਾਇਆ ਹੋ 10 ਨੌਕਰੀਆਂ ਇੱਕੋ ਪਿੰਡ ਚ ਮਿਲੀਆਂ ਨੇ ਤੁਸੀਂ ਜਾਇਆ ਹੋ ਛੀਨਾ ਛੀਨਾ ਬਿਧੀ ਚੰਦ ਪਿੰਡ ਜਾਇਆ ਹੋ ਇੱਕੋ ਪਿੰਡ ਦੇ ਵਿੱਚ 7 ਨੌਕਰੀਆਂ ਮਿਲੀਆਂ ਨੇ ਪਿੰਡ ਦੇ ਲੋਕਾਂ ਨੇ ਮੈਨੂੰ ਦੱਸਿਆ ਸੋ ਵੀਰੋ 2200 ਨੌਕਰੀਆਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਨਿਯੁਕਤੀ ਪੱਤਰ ਵੰਡਣੇ ਨੇ ਬਿਜਲੀ ਬੋਰਡ ਦੇ ਵਿੱਚ 2200 ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਰਹੇ ਆਂ ਬੇਰਜ਼ਗਾਰਾਂ ਨੂੰ ਨੌਕਰੀਆਂ ਮਿਲ ਜਾਣ ਬੱਚਿਆਂ ਨੂੰ ਪੜ੍ਹਾਈ ਮਿਲ ਜੇ ਬਜ਼ੁਰਗਾਂ ਨੂੰ ਦਵਾਈ ਮਿਲ ਜੇ ਕਿਸਾਨਾਂ ਨੂੰ ਬਿਜਲੀ ਮਿਲ ਜੇ ਪਾਣੀ ਮਿਲ ਜੇ ਤੇ ਨਾਲ ਫਸਲਾਂ ਦੇ ਪਾਅ ਮਿਲ ਜਾਣ ਮਜ਼ਦੂਰਾਂ ਨੂੰ ਟਾਈਮ ਤੇ ਨਰੇਗਾ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਦਿਹਾੜੀ ਮਿਲ ਜੇ ਸੜਕਾਂ ਬਣ ਜਾਣ ਟੋਬੇ ਛੱਪੜਾਂ ਦਾ ਗੰਧ ਕੱਢਿਆ ਜਾਵੇ ਤੇ ਗਰਾਊਂਡ ਬਣ ਜਾਣ ਇਹ ਸਾਡੀਆਂ ਪ੍ਰਾਇਓਰਿਟੀਆਂ ਨੇ ਜੀ ਇਹ ਸਾਡੀ ਪਹਿਲ ਦੀ ਲਿਸਟ ਤੇ ਨੇ ਇੱਕ ਗੱਲ ਸੋਚ ਲਿਓ ਤਰਨ ਤਰਨ ਵਾਲਿਓ ਆ ਮੀਡੀਆ ਖੜਾ ਮੈਂ ਨਰ ਆਹੀਂ ਵੀ ਕਹਿਣਾ ਚਾਹਨਾ ਕਿ ਚੁਆਇਸ ਤੁਹਾਡੀ ਹੈ ਤੁਹਾਡੇ ਕੋਲੇ ਚੁਣਨ ਦਾ ਟਾਈਮ ਹੈ 11 ਤਰੀਕ ਨੂੰ 11 ਤਰੀਕ ਨੂੰ ਜੇ ਕਾਂਗਰਸ ਜਾਂ ਅਕਾਲੀ ਦਲ ਨਾਲਾਂ ਦਾ ਬਟਨ ਦੱਬੋਗੇ ਤਾਂ ਤੁਹਾਡੇ ਕਸਬਿਆਂ 'ਚ ਤੁਹਾਡੇ ਵਾਰਡਾਂ 'ਚ ਤੁਹਾਡੇ ਪਿੰਡਾਂ 'ਚ ਲੜਾਈ ਆਊਗੀ ਜੇ ਉਹਨਾਂ ਵਾਲਾ ਬਟਨ ਦੱਬੋਗੇ ਤਾਂ ਤੁਹਾਡੇ ਘਰਾਂ 'ਚ ਤੁਹਾਡੇ ਪਿੰਡਾਂ 'ਚ ਤੁਹਾਡੇ ਵਾਰਡਾਂ 'ਚ ਲੜਾਈ ਆਊਗੀ ਤੇ ਜੇ 3 ਨੰਬਰ ਬਟਨ ਝਾੜੂ ਵਾਲਾ ਦਬੋਂਗੇ ਤੁਹਾਡੇ ਪਿੰਡਾਂ ਤੁਹਾਡੇ ਕਸਬਿਆਂ ਚ ਪੜ੍ਹਾਈ ਆਊਗੀ ਚੁਣ ਲਿਓ ਕੀ ਚੁਣਨਾ ਲੜਾਈ ਚੁਣਨੀ ਆ ਜਾਂ ਪੜ੍ਹਾਈ ਚੁਣਨੀ ਆ ਲੜਾਈ ਬਹੁਤ ਹੋ ਗਈ ਜੀ ਬੜੇ ਪਰਚੇ ਪਹਿਲੇ ਬੜੀਆਂ ਜੇਲਾਂ ਥਾਣਿਆਂ 'ਚ ਜਾਇਆ ਏ ਆਓ ਆਪਾਂ ਅਗਲੀਆਂ ਪੀੜ੍ਹੀਆਂ ਨੂੰ ਕੁਝ ਛੱਡ ਕੇ ਜਾਈਏ ਅਗਲੀਆਂ ਪੀੜ੍ਹੀਆਂ ਨੂੰ ਕੋਈ ਆਪਾਂ ਤਰੱਕੀਆਂ ਦੇ ਰਾਹ ਛੱਡ ਕੇ ਜਾਈਏ ਬਹੁਤ ਸਾਰੇ ਬਜ਼ੁਰਗ ਮੈਨੂੰ ਮਿਲਦੇ ਆ ਪਿੰਡਾਂ 'ਚ ਇਹੀ ਕਹਿੰਦੇ ਆ ਕਹਿੰਦੇ ਪੁੱਤ ਦੁਨੀਆ ਤੇ ਜਾਣ ਤੋਂ ਪਹਿਲਾਂ ਅੱਖਾਂ ਪੰਜਾਬ ਨੂੰ ਪਟੜੀ ਤੇ ਛੱਡਦਾ ਥੋੜਾ ਜਿਆਦਾ ਦੇਖ ਲਿਆ ਥੋੜਾ ਜਿਆਦਾ ਹੋਰ ਦੇਖ ਲੈਣਾ ਮੈਂ ਕਿਹਾ ਜੀ ਬਜ਼ੁਰਗੋ ਤੁਸੀਂ ਲੰਬੀਆਂ ਉਮਰਾਂ ਜਿਓ ਤੁਸੀਂ ਆਸ਼ੀਰਵਾਦ ਰੱਖਿਓ ਇਹ ਸਾਡਾ ਕੰਮ ਹੈ ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ਼ ਭਰ ਦਿੰਦੇ ਆ ਯਾਰ ਇਹਨਾਂ ਦੇ ਹੱਥ ਨਹੀਂ ਕੰਮਦੇ ਜਦੋਂ ਕਾਗਜ਼ ਭਰਦੇ ਆ ਇਹ ਇਹ ਲੱਥੋ ਪੱਥੋਏ ਪੈਨੇ ਖੂਨ ਨਾਲ ਲੱਥੋ ਲੱਥਨੇ ਇਹ ਭਾਈ ਜੀ ਤੁਸੀਂ ਕਰ ਲਓ ਯਾਦ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਿਆਂ ਅਕਾਲੀ ਦਲ ਨੂੰ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਉਹ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲ ਕੈਣੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ ਆ ਫਰਕ ਹੈ ਬੱਸ ਉਹ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ ਉਹ ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਕੋਈ ਬਰੀਕ ਜੇ ਕੋਈ ਕਮਜ਼ੋਰ ਜੇ ਤੀਲੇ ਨਿਕਲ ਵੀ ਜਾਣ ਝਾੜੂ ਸਫਾਈ ਕਰਦਾ ਰਹਿੰਦਾ ਮਿਸਤਰਾ ਪਰ ਜੇ ਤੱਕੜੀ ਦੀ ਇੱਕ ਰੱਸੀ ਟੁੱਟ ਜਾਏ ਤੋਲਣ ਜੋਗੀ ਨਹੀਂ ਰਹਿੰਦੀ ਤੋਲਦੀ ਨਹੀਂ ਬਿਰੋ ਹੁਸੈਨ ਆਪਣੀ ਤੱਕੜੀ ਸੰਭੋ ਤੇ ਦੂਜੇ ਪਾਸੇ ਖੂਨੀ ਪੰਜਾ ਸਾਡੇ ਗੁਰਦਆਮਾਂ ਤੇ ਹਮਲੇ ਕੀਤੇ ਉਹਨਾਂ ਨੇ ਲੁੱਟਿਆ ਉਹਨਾਂ ਨੇ ਕੁੱਟਿਆ ਭ੍ਰਿਸ਼ਟਾਚਾਰ ਤੇ ਉੱਤੋਂ ਆ ਹੁਣ ਜਿਹੜਾ ਕੱਲ ਪਰਸੋਂ ਦਾ ਵਿਵਾਦ ਹੋਇਆ ਵੀਰ ਉਹ ਗੱਲਾਂ ਮੈਂ ਦੁਹਰਾਵ ਵੀ ਨਹੀਂ ਸਕਦਾ ਜਿਹੜੀਆਂ ਉਹਨਾਂ ਦੇ ਪ੍ਰਧਾਨ ਨੇ ਬੋਲੀਆਂ ਨੇ ਦਬੇ ਕੁਚਲੇ ਲੋਕਾਂ ਬਾਰੇ ਗਰੀਬਾਂ ਬਾਰੇ ਅਸੀਂ ਕਮੀਆਂ ਦੇ ਬੇੜੇ ਦੀ ਗੱਲ ਕਰਦੇ ਆ ਕਿ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀਂ ਬੇ ਸੂਰਜਾ ਕਮੀਆਂ ਦੇ ਬੇੜੇ ਅਸੀਂ ਕਮੀਆਂ ਦੇ ਬੇੜੇ ਸੂਰਜ ਚੜਾਉਣ ਦੀ ਗੱਲ ਕਰਦੇ ਆ ਤੇ ਉਹ ਸਾਡੇ ਰੰਗ ਪਰਖਦੇ ਆ ਉਹ ਕਹਿੰਦੇ ਤਗਰੀਬ ਨੇ ਦੇਖ ਲੋ ਅਸੀਂ ਕਿੱਥੋਂ ਚੱਕ ਕੇ ਕੀ ਫਿਰ ਮਾਫੀਆਂ ਮੰਗਣੀਆਂ ਪੈ ਰੀਆਂ ਨੇ ਕਿਉਂਕਿ ਮਾਨਸਿਕਤਾ ਇਦਾਂ ਦੀ ਆ ਵੀਰੋ ਇਹ ਮਾਨਸਿਕਤਾ ਇੰਨਾ ਇਦਾਂ ਦੀ ਐ ਇਹਨਾਂ ਦੀ ਸੋ ਇਹਨਾਂ ਨੂੰ ਕੋਈ ਇਹਨਾਂ ਦਾ ਦਰਦ ਨਹੀਂ ਕੋਈ ਇਹਨਾਂ ਦਾ ਲੋਕਾਂ ਨਾਲ ਪਿਆਰ ਨਹੀਂ ਪੱਥਰਦਿਲ ਇਹ ਹੋ ਗਏ ਨੇ ਝਾੜੂ ਦਾ ਚੋਣ ਨਿਸ਼ਾਨਾ ਤੀਜੇ ਨੰਬਰ ਤੇ ਬਟਣਾ ਔਰ 11 ਤਰੀਕ ਨੂੰ ਫੋਟੋ ਵੀ ਲੱਗੀ ਹੋਊ ਜਗਮੀਤ ਸੰਧੂ ਹੋਰਾਂ ਦੀ ਨਾਲ ਝਾੜੂ ਦਾ ਚੋਣ ਨਿਸ਼ਾਨ ਵੀ ਹੋਊ 3 ਤਰੀਕ ਨੂੰ ਬਟਨ ਦਬ ਦਿਓ ਉਸ ਤੋਂ ਬਾਅਦ ਸਾਡਾ ਕੰਮ ਹੈ ਮੰਗ ਪੱਤਰ ਸੰਧੂ ਸਾਹਿਬ ਦਾ ਹੋਊਗਾ ਮੰਗਾ ਥੋਡੀਆਂ ਹੋਣਗੀਆਂ ਲਿਖੀਆਂ ਕਾਗਜ਼ ਤੇ ਇਹਨਾਂ ਨੇ ਹੋਣਗੀਆਂ ਦਸ ਗੱਤ ਸਾਡੇ ਹੋਇਆ ਕਰਨਗੇ ਮੈਂ ਤੁਹਾਨੂੰ ਗਰੰਟੀ ਦਿੰਦਾ ਕੋਈ ਅਰਜੀ ਵਾਪਸ ਨਹੀਂ ਜਾਊਗਾ ਅੱਜ ਇੱਥੋਂ ਲੰਘ ਕੇ ਆਇਆ ਜੰਡਿਆਲੇ ਵਾਲਾ ਫਟਕ ਅੱਧਾ ਸ਼ਹਿਰ ਪਰਲੇ ਪਾਸੇ ਹੁੰਦਾ ਇੱਧਰ ਕਿਸੇ ਦੀ ਦੁਕਾਨ ਹੈ ਇੱਧਰ ਹੈ ਕਿਸੇ ਦਾ ਮਕਾਨ ਹੈ ਇੱਧਰ ਹੈ ਕਿਸੇ ਦੀ ਦੁਕਾਨ ਉੱਧਰ ਹੈ ਕਿਸੇ ਦਾ ਮਕਾਨ ਉੱਧਰ ਹੈ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਸਭੀਰੋ ਬਹੁਤ ਸਾਰੇ ਸ਼ਹਿਰਾਂ ਦੀ ਇਹ ਪ੍ਰੋਬਲਮ ਹੈ ਅਸੀਂ ਇਹ ਸਾਰਾ ਫੈਸਲਾ ਕਰ ਲਿਆ ਬਜਟ ਅਲੱਗ ਤੋਂ ਰੱਖ ਲਿਆ ਆ ਤੁਹਾਡਾ ਜਿਹੜਾ ਓਵਰ ਬ੍ਰਿਜ ਹੈ ਇਹ ਬਣਾ ਦੇਾਂਗੇ ਇਹ ਜਲਦੀ ਬਣ ਜੂਗਾ ਇਹ ਸਾਡਾ ਪ੍ਰਾਇੋਰਟੀ ਤੇ ਕੰਮ ਹੈ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ ਕੁੜੀਆਂ ਦੇ ਕੁੜੀਆਂ ਦੇ ਕਾਲਜ ਦੀ ਘਾਟ ਹੈ ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜਨ ਕਈ ਵਾਰੀ ਮਾਪੇ ਹੁਸ਼ਿਆਰ ਬੱਚੀਆਂ ਨੂੰ ਇੰਟੈਲੀਜੈਂਟ ਬੱਚੇ ਨੂੰ ਪੜਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਜ਼ਮਾਨਾ ਮਾੜਾ ਜਾਣ ਦੇ ਸਾਧਨ ਹੈ ਨਹੀਂ ਸੁਬੀਰੋ ਤਰਨ-ਤਰਨ ਦੇ ਵਿੱਚ ਕੁੜੀਆਂ ਦੇ ਕਾਲਜ ਦੀ ਬਿਲਕੁਲ ਪਹਿਲਾਂ ਵੀ ਆਈਆਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ ਬੜੀ ਜਲਦੀ ਤੁਹਾਨੂੰ ਇੱਕ ਖੁਸ਼ਖਬਰੀ ਵੀ ਦੇਵਾਂਗੇ ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ ਆਮ ਆਦਮੀ ਪਾਰਟੀ ਪ੍ਰਾਇੋਰਟੀ ਤੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜੋ ਕਾਇਆਪਲਟ ਕੀਤੀ ਉਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚੇ ਲਾਤੇ ਤੇ ਵੀਰੋ ਜਦੋਂ ਦੀ ਭਾਜਪਾ ਆਈ ਹੈ ਦਿੱਲੀ 'ਚ ਸਾਰੀਆਂ ਸਕੀਮਾਂ ਆਮ ਆਦਮੀ ਕਲੀਨਿਕ ਬੰਦ ਜਿਹੜੇ ਸਰਕਾਰੀ ਸਕੂਲਾਂ 'ਚ ਫੀਸਾਂ ਸ਼ੁਰੂ ਹੋ ਗਈਆਂ ਹੁਣ ਲੋਕ ਦਿੱਲੀ ਦੇ ਕਹੀ ਜਾਂਦੇ ਨੇ ਆ ਕੀ ਕਰ ਲਿਆ ਯਾਰ ਆ ਪੰਗਾ ਕਿੱਥੋਂ ਲੈ ਲਿਆ ਸੋ ਵੀਰੋ ਇਹ ਤਾਂ ਪੱਥਰ ਦਿਲ ਨੇ ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ ਸਵੈਸ ਕਰਕੇ ਤੁਹਾਡੇ ਕੋਲੇ ਆਇਆ ਕਿ 3 ਨੰਬਰ ਵਟਨ ਹੈ 11 ਤਰੀਕ ਹੈ ਤੇ 11 ਤਰੀਕ ਨੂੰ ਇਹ ਜੇ ਵੇਲੇ ਤੱਕ ਤਾਂ ਘੋਗਾ ਜਿੱਤ ਹੋ ਜੂਗਾ ਇਹਨਾਂ ਦਾ ਤੇ ਬਸ ਬਾਕੀ ਫਾਰਮੈਲਟੀ ਜੀ ਰਹਿ ਜੂਗੀ ਬਾਕੀ 14 ਨੂੰ ਹੋ ਜੂਗੀ ਮੈਂ ਮੈਂ ਲਗਭਗ 30 ਪਿੰਡਾਂ ਚ ਦੋ ਪਿਛਲੇ ਦੋ ਦਿਨਾਂ ਚ ਗਿਆ ਮੈਂ ਨਸ਼ਹਿਰਾ ਡਾਲਾ ਗਿਆ ਮੈਂ ਰਸੂਖ ਰਸੂਲਪੁਰ ਗਿਆ ਚੀਮੇ ਗਿਆ ਮੈਂ ਛੀਨੇ ਗਿਆ ਮੈਂ ਸਾਰੇ ਪਿੰਡਾਂ ਦੇ ਵਿੱਚ ਜਾਂਦਾ ਜਿਹੜੇ ਨਾਲ ਵਾਲੇ ਪਿੰਡ ਨੇ ਜਿਹੜੇ ਮੈਂ ਉਹਨਾਂ 'ਚ ਗਿਆ ਮੈਂ ਗੱਗੂ ਗੱਗੋ ਬੂਹਾ ਗਿਆ ਮੈਂ ਸਾਰੇ ਪਿੰਡਾਂ 'ਚ ਗਿਆ ਚਭਾਲ ਦੇ ਪਿੰਡਾਂ 'ਚ ਗਿਆ ਮੈਂ ਹਰੇਕ ਪਿੰਡ ਜਾ ਕੇ ਪੁੱਛਿਆ ਹਰੇਕ ਪਿੰਡ ਨੇ ਐਂ ਜਵਾਬ ਦਿੱਤਾ ਨਾ ਜੀ ਹੋ ਸਕਦਾ ਤੁਸੀਂ ਤਰਨਤਾਰਨ ਵਾਲੇ ਰਿਕਾਰਡ ਤੋੜ ਦੋ ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ ਤੁਹਾਡੇ ਆ ਗਲੀਆਂ ਚੌਂਕਾਂ 'ਚ ਕੋਈ ਮੁੱਖ ਮੰਤਰੀ ਆਇਆ ਨਹੀਂ ਥੋੜਾ ਵੀ ਆਈ ਹੈ ਆਈ ਹੈ ਬਸ ਇਹ ਨਹੀਂ ਆਉਂਦੇ ਜੀ ਉਹ ਕਹੇ ਇੱਕ ਇੱਕ ਮੈਨੂੰ ਕਹਿੰਦਾ ਇਹ ਤਾਂ ਕਹਿੰਦਾ ਹਾਰ ਕੇ ਨਹੀਂ ਆਉਂਦੇ ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ ਸੋ ਇਹ ਲੋਕ ਲਾਵਾਰਸ ਛੱਡੇ ਹੋਏ ਇਹਨਾਂ ਨੇ ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ ਕਦੇ ਇੱਧਰ ਨੂੰ ਲੈ ਕੇ ਕਦੇ ਇੱਧਰ ਨੂੰ ਲੈ ਕੇ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ ਮੈਨੂੰ ਪਤਾ ਲੱਗਿਆ ਪੈਸੇ ਦੇਣਗੇ ਕਹਿੰਦੇ ਪੈਸੇ ਦੇਣਗੇ ਪੈਸੇ ਬਹੁਤ ਹਨਾਂ ਕੋਲੇ ਕਹਿੰਦੇ ਵੀ ਪੈਸੇ ਵੰਡਣ ਗਿਆ ਦੋ ਤਿੰਨ ਰਾਤਾਂ ਚ ਮੈਂ ਤੁਹਾਨੂੰ ਹੱਥ ਬਨ ਕੇ ਬੇਨਤੀ ਕਰਦਾ ਤਰਨਤਰ ਨਾਲੇ ਉਹ ਪਿੰਡਾਂ ਤੋਂ ਵੀ ਆਏ ਹੋਇਓ ਜੇ ਤੁਹਾਨੂੰ ਇਹ ਪੈਸੇ ਰਾਤ ਬਰਾਤੇ ਦੇਣ ਆਏ ਮੇਰੀ ਹੱਥ ਬਨ ਕੇ ਬੇਨਤੀ ਹੈ ਮਨਾ ਨਾ ਕਰਿਓ ਲੈ ਲਿਓ ਜਵਾਬ ਨਾ ਦਿਓ ਲਛ